ਚੋਣ ਪ੍ਰਚਾਰ ਖਤਮ ਹੋ ਚੁੱਕਾ ਤੇ ਸੱਤਵੇਂ ਗੇੜ ਦੀਆਂ ਚੋਣਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ, ਪੋਲਿੰਗ ਹੋ ਰਹੀ ਹੈ। ਅੱਜ ਇੱਕ ਜੂਨ ਹੈ। ਫੋਨ ਕਾਲਸ ਦਾ ਸਿਲਸਿਲਾ ਉਹ ਜਾਰੀ ਹੈ। ਇਹ ਫੋਨ ਕਾਲਸ ਲੋਕਾਂ ਦੇ ਮੋਬਾਈਲ ਤੇ ਆ ਰਹੀਆਂ ਨੇ ਤੇ ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਵੀ ਤੁਸੀਂ ਫਲਾਣੇ ਕੈਂਡੀਡੇਟ ਨੂੰ ਵੋਟ ਪਾਓ ਜਾਂ ਤੁਸੀਂ ਫਲਾਣੇ ਕੈਂਡੀਡੇਟ ਨੂੰ ਵੋਟ ਨਾ ਪਾਓ। ਤੇ ਜਦੋਂ ਇਹਦੇ ਬਾਰੇ ਸਾਰੀ ਜਾਣਕਾਰੀ ਹਾਸਲ ਕੀਤੀ ਤਾਂ ਪਤਾ ਲੱਗਿਆ ਕਿ ਇਹ ਜਿਹੜੀਆਂ ਫੋਨ ਕਾਲਸ ਆ ਰਹੀਆਂ ਨੇ ਇਹ ਦਰਅਸਲ A I generated ਨੇ, ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਇਹ ਜਿਹੜੀਆਂ ਕਾਲਸ ਨੇ ਇਹ ਕੀਤੀਆਂ ਜਾ ਰਹੀਆਂ, ਔਰ ਜਿਹਦੇ ਵਿੱਚ ਸ਼ਰੇਆਮ ਇੱਕ ਕੈਂਡੀਡੇਟ ਦਾ ਨਾਮ ਲੈ ਕੇ ਇਹ ਗੱਲ ਕਹੀ ਜਾ ਰਹੀ ਹੈ ਵੀ ਤੁਸੀਂ ਉਹਨੂੰ ਵੋਟ ਨਾ ਪਾਇਓ, ਹੁਣ ਮੇਰਾ ਸਮਰਥਨ ਦੂਸਰੀ ਪਾਰਟੀ ਵੱਲ ਹੈ। ਔਰ ਇਹਦੇ ਨਾਲ ਲੋਕ ਜਿਹੜੇ ਆ ਗੁੰਮਰਾਹ ਹੋ ਰਹੇ ਨੇ ਕਿ ਇਹ ਹੋ ਕੀ ਰਿਹਾ, ਅਸੀਂ ਤਾਂ ਰੈਲੀਆਂ ਦੇ ਵਿੱਚ ਫਲਾਣੀ ਪਾਰਟੀ ਦੇ ਨਾਲ ਤੁਰਦੇ ਰਹੇ ਆ ਤੇ ਹੁਣ ਅਚਾਨਕ ਜਦੋਂ ਅਸੀਂ ਘਰੋਂ ਵੋਟ ਪਾਉਣ ਨੂੰ ਤੁਰੇ ਜਾਂਦੇ ਆ, ਜਦੋਂ ਅਸੀਂ ਲਾਈਨ ਦੇ ਵਿੱਚ ਖੜੇ ਆ, ਆਪਣੀ ਵਾਰੀ ਦੀ ਉਡੀਕ ਕਰ ਰਹੇ ਆ ਵੀ ਕਿਹੜੀ ਘੜੀ ਅਸੀਂ ਈ ਵੀ ਐਮ ਦੇ ਉੱਤੇ ਜਿਹੜੀ ਵੀ ਪਾਰਟੀ ਨੂੰ ਵੋਟ ਕਰਨਾ ਉਹਦਾ ਬਟਨ ਦੱਬਣਾ, ਤੇ ਸਾਨੂੰ ਇੱਕ ਫੋਨ ਕਾਲ ਆਉਂਦਾ ਤੇ ਉਹਦੇ ਵਿੱਚ ਇਹ ਕਿਹਾ ਜਾਂਦਾ ਵੀ ਤੁਸੀਂ ਇਸ ਕੈਂਡੀਡੇਟ ਨੂੰ ਵੋਟ ਨਾ ਪਾਇਓ, ਹੁਣ ਅਸੀਂ ਸਮਰਥਨ ਜਿਹੜਾ ਉਹ ਸ਼ਿਫਟ ਕਰ ਲਿਆ। ਦਰਅਸਲ ਇਹ ਸਾਰਾ ਮਾਮਲਾ ਜਿਹੜਾ A I ਨਾਲ ਜੁੜਿਆ ਹੋਇਆ, ਜਿਹਦੇ ਰਾਹੀਂ ਇਹ ਜਿਹੜਾ ਆਡੀਓ ਮੈਸੇਜ ਬਣਾ ਕੇ ਲੋਕਾਂ ਦੇ ਮੋਬਾਈਲ ਦੇ ਉੱਤੇ ਫੋਨ ਕਾਲਸ ਆ ਰਹੀਆਂ ਨੇ। ਹੁਣ ਇਹ ਕਿੱਥੋਂ ਆ ਰਹੀਆਂ ਨੇ ਇਹ ਤਫਤੀਸ਼ ਦਾ ਵਿਸ਼ਾ ਹੈ ਕਿ ਭਾਰਤ ਦੇ ਵਿੱਚੋਂ ਹੀ ਕੋਈ ਸੈਂਟਰ ਬਣਿਆ ਹੋਇਆ, ਕਿਉਂਕਿ ਬਹੁਤ ਸਾਰੇ ਜਿਹੜੇ ਇਹ ਠੱਗ ਨੇ ਜਿਹੜੇ ਆਨਲਾਈਨ ਠੱਗੀ ਮਾਰਦੇ ਨੇ ਇਹ ਭਾਰਤ ਦੇ ਵਿੱਚ ਹੀ ਪਾਈ ਜਾਂਦੇ ਆ ਤੇ ਜਾਂ ਫਿਰ ਇਹ ਵਿਦੇਸ਼ਾਂ 'ਚ ਹੁੰਦੇ ਆ। ਹੁਣ ਇਹ ਜਿਹੜੀ ਫੋਨ ਕਾਲ ਆ ਰਹੀ ਹੈ ਜਿਹਨੂੰ ਇਹ ਮੈਸੇਜ ਤਾਂ ਦਿੱਤਾ ਗਿਆ ਹੋਏਗਾ ਨਾ ਬਈ ਇਸ ਕੈਂਡੀਡੇਟ ਦਾ ਨਾਮ ਲੈਣਾ ਵੀ ਇਹਨੂੰ ਵੋਟ ਨਾ ਪਾਇਓ ਤੇ ਇਹਨੂੰ ਵੋਟ ਪਾ ਦਿਓ, ਹੁਣ ਮੇਰਾ ਸਮਰਥਨ ਇਹਦੇ ਨਾਲੋਂ ਹਟ ਗਿਆ, ਮੈਂ ਪਿੱਛੇ ਹਟ ਗਿਆ ਤੇ ਹੁਣ ਸਾਡਾ ਸਮਰਥਨ ਇਹਦੇ ਨਾਲ ਹੈ। ਇਹ ਕੋਈ ਨਾ ਕੋਈ ਤੇ ਉਸ A I ਨੂੰ ਕਮਾਂਡ ਤੇ ਕਿਸੇ ਕੰਪਿਊਟਰ ਨੂੰ ਕੋਈ ਦੇ ਰਿਹਾ। ਸੋ ਇਸ ਕਰਕੇ ਇਹ ਜਿਹੜੀਆਂ ਫੋਨ ਕਾਲਸ ਇਸ ਵੇਲੇ ਆ ਰਹੀਆਂ ਨੇ, ਚੋਣ ਪ੍ਰਚਾਰ ਕਿਉਂਕਿ ਅਫੀਸ਼ੀਅਲੀ ਬੰਦ ਹੋ ਗਿਆ, ਵੋਟਾਂ ਪੈ ਰਹੀਆਂ ਨੇ, ਲੋਕ ਲਾਈਨਾਂ ਦੇ ਵਿੱਚ ਖੜੇ ਨੇ। ਪਹਿਲਾਂ ਤਾਂ ਮਤਲਬ ਹੀ ਨਹੀਂ ਬਣਦਾ ਕਿ ਅਜਿਹੀਆਂ ਫੋਨ ਕਾਲਸ ਲੋਕਾਂ ਨੂੰ ਆਉਣ ਜਿਹਦੇ ਨਾਲ ਉਹ ਜਿਹੜੇ ਆ ਉਹ ਦੁਚਿੱਤੀ 'ਚ ਪੈ ਜਾਣ ਵੀ ਹੁਣ ਕਰੀਏ ਕੀ, ਵੀ ਅਸੀਂ ਤਾਂ ਫਲਾਣੇ ਕੈਂਡੀਡੇਟ ਨੂੰ ਵੋਟ ਪਾਉਣ ਚੱਲੇ ਸੀਗੇ। ਸੋ ਇਹਦੇ ਉੱਤੇ ਇਲੈਕਸ਼ਨ ਕਮਿਸ਼ਨ ਨੂੰ ਸਖਤ ਨੋਟਿਸ ਲੈਣਾ ਚਾਹੀਦਾ, ਤਫਤੀਸ਼ ਹੁਣੇ ਤੋਂ ਹੀ ਆਰੰਭ ਦੇਣੀ ਚਾਹੀਦੀ ਹੈ, ਸ਼ੁਰੂ ਕਰ ਦੇਣੀ ਚਾਹੀਦੀ ਹੈ, ਤਾਂ ਜੋ ਪਤਾ ਲੱਗ ਸਕੇ ਵੀ ਇਹ ਸਾਰਾ ਸ਼ੜਯੰਤਰ ਕੌਣ ਰਚ ਰਿਹਾ, ਕਿਹੜਾ ਇਹਦਾ ਜਿਹੜਾ ਮਾਸਟਰਮਾਈਂਡ ਆ, ਕਿਹੜਾ ਇਹਦਾ ਮੁੱਖ ਸਾਜ਼ਿਸ਼ ਘਾੜਾ, ਕਿੱਥੇ ਬੈਠਾ, ਕਿੱਥੇ ਰਹਿੰਦਾ, ਕੌਣ ਆ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ। ਔਰ ਹੋ ਸਕਦਾ ਕੁਝ ਲੋਕ ਇਹ ਛਲਾਵੇ 'ਚ ਆ ਵੀ ਗਏ ਹੋਣ, ਕਿਉਂਕਿ ਆਮ ਤੌਰ ਦੇ ਉੱਤੇ ਜਦੋਂ ਅਜਿਹੀ ਫੋਨ ਕਾਲ ਆ ਜਾਂਦੀ ਹੈ ਤੇ ਸਾਡੇ ਤਾਂ ਇੱਥੇ ਕਿਹਾ ਵੀ ਜਾਂਦਾ ਵੀ ਚੋਣਾਂ ਤੋਂ ਇੱਕ ਰਾਤ ਪਹਿਲਾਂ ਜਿਹੜੇ ਆ ਉਹ ਸਮੀਕਰਨ ਬਦਲ ਜਾਂਦੇ ਆ, ਚੋਣਾਂ ਤੋਂ ਇੱਕ ਰਾਤ ਪਹਿਲਾਂ ਲੀਡਰ ਜਿਹੜੇ ਆ ਉਹ ਆਪਣਾ ਸਮਰਥਨ ਦੂਸਰੇ ਕੈਂਡੀਡੇਟ ਨੂੰ ਜਾਂ ਉਹਦੇ ਹੱਕ ਦੇ ਵਿੱਚ ਬਹਿ ਜਾਂਦੇ ਆ ਵੀ ਵੋਟ ਇਹਨੂੰ ਭੁਗਤਾ ਦਿਓ। ਤੇ ਇਹ ਸਭ ਦੇ ਵਿੱਚ ਜਿੱਥੇ ਟੈਕਨੋਲੋਜੀ ਐਡਵਾਂਸ ਹੋ ਚੁੱਕੀ ਆ, ਮੋਬਾਈਲ ਫੋਨ ਸਾਰਿਆਂ ਦੇ ਕੋਲ ਆ, ਲੋਕ ਜਿਹੜੇ ਆ ਉੱਡ ਕੇ ਫੋਨ ਨੂੰ ਪੈਂਦੇ ਆ, ਚੁੱਕਦੇ ਆ, ਸੁਣਦੇ ਆ, ਤੇ ਅੱਗੋਂ ਜਦੋਂ ਅੱਗੋਂ ਆਵਾਜ਼ ਇਹ ਆਉਂਦੀ ਆ ਵੀ ਮੈਂ ਆਪਣਾ ਸਮਰਥਨ ਇਹਦੇ ਕੋਲੋਂ ਪਿੱਛੇ ਖਿੱਚ ਲਿਆ ਤੇ ਹੁਣ ਤੁਸੀਂ ਵੋਟ ਇਹਨੂੰ ਪਾ ਦਿਓ, ਇਹ ਵਾਕਿਆ ਹੀ ਚਿੰਤਾ ਦਾ ਵਿਸ਼ਾ। ਔਰ ਇਹ A I generated artificial intelligence ਮਸਨੂਈ ਜਿਹਨੂੰ ਕਹਿ ਸਕਦੇ ਆ ਸਿਆਣਪ, ਉਹਦੇ ਰਾਹੀਂ ਇਹ ਜਿਹੜੀ ਆ ਪੂਰਾ ਡਾਟਾ ਬਣਾਇਆ ਗਿਆ, ਇਹ ਪੂਰੀ ਆਡੀਓ ਰਿਕਾਰਡ ਕੀਤੀ ਗਈ ਤੇ ਫਿਰ ਲੋਕਾਂ ਦੇ ਮੋਬਾਈਲ ਨੰਬਰ ਜਿਹੜੇ ਆ ਇਹ ਤਲਾਸ਼ੇ ਗਏ ਵੀ ਇਸ ਵੇਲੇ ਕਿੱਥੇ ਇਹ ਫੋਨ ਕਾਲ ਭੇਜੀ ਜਾਣੀ ਚਾਹੀਦੀ ਹੈ, ਕਿਹੜੇ ਇਲਾਕੇ ਦੇ ਵਿੱਚ ਜਿਹੜਾ ਇਹ ਨੰਬਰ ਜਿਹੜੇ ਆ ਇਸ ਇਲਾਕੇ ਦੇ ਵਿੱਚ ਚੱਲਦੇ ਆ, ਇੱਥੇ ਇਹ ਜਿਹੜੇ ਫੋਨ ਕਾਲਸ ਆ ਆਰਟੀਫਿਸ਼ੀਅਲ ਇੱਥੇ ਵੱਧ ਤੋਂ ਵੱਧ ਭੇਜੇ ਜਾਣ ਤਾਂ ਜੋ VOTING ਨੂੰ ਪ੍ਰਭਾਵਿਤ ਕੀਤਾ ਜਾ ਸਕੇ। ਇਹ A I ਉਹੀ ਚੀਜ਼ ਹੈ ਜਿਹਦੇ ਨਾਲ ਲੋਕਾਂ ਦੀਆਂ ਜਿਹੜੀਆਂ ਆਪੱਤੀਜਨਕ ਤਸਵੀਰਾਂ ਵੀ ਬਣ ਜਾਂਦੀਆਂ, ਵੀਡੀਓਜ਼ ਵੀ ਬਣ ਜਾਂਦੇ ਆ, ਬਾਅਦ 'ਚੋਂ ਵਾਇਰਲ ਹੁੰਦੇ ਆ ਤੇ ਲੋਕਾਂ ਨੂੰ ਜਿਹੜਾ ਵਾ ਉਹ ਜਿੱਥੇ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ, ਲੋਕ ਡਿਪਰੈਸ਼ਨ 'ਚ ਚਲੇ ਜਾਂਦੇ ਆ, ਬਿਮਾਰ ਰਹਿਣ ਲੱਗ ਪੈਂਦੇ ਆ, ਘਰਾਂ ਦੇ ਵਿੱਚ ਬਹਿ ਜਾਂਦੇ ਆ ਵੀ ਯਾਰ ਸਾਡੇ ਨਾਲ ਬਣ ਕੀ ਗਿਆ। ਇਹ ਸਭ ਕੁਝ A I ਦਾ ਕਮਾਲ ਹੈ। A I technology ਜਿਹੜੀ ਆ ਇਹ ਉਹਦੇ ਰਾਹੀਂ ਇਸ ਵੇਲੇ ਵੋਟਰਸ ਨੂੰ ਭਰਮਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ। ਭਾਰਤ ਇੱਕ ਡੈਮੋਕ੍ਰੈਟਿਕ ਕੰਟਰੀ ਆ, ਲੋਕ ਜਿਹੜੇ ਆ ਕਾਨੂੰਨ ਦੀ ਪਾਲਣਾ ਕਰਦੇ ਆ, ਪਰ ਇਹ ਸਭ ਦੇ ਵਿੱਚ ਇਹ ਜੋ ਕੁਝ VOTING ਵਾਲੇ ਦਿਨ ਹੋ ਰਿਹਾ ਇਹ ਵਾਕਈ ਚਿੰਤਾ ਦਾ ਵਿਸ਼ਾ ਹੈ ਤੇ ਇਲੈਕਸ਼ਨ ਕਮਿਸ਼ਨ ਨੂੰ ਇਹਦੇ ਉੱਤੇ ਸਖਤ ਨੋਟਿਸ ਜਿਹੜਾ ਉਹ ਲੈਣਾ ਚਾਹੀਦਾ। ਸਵਾਲ ਇਹ ਵੀ ਖੜਾ ਹੁੰਦਾ ਹੈ ਵੀ ਆਖਰਕਾਰ ਸੱਤਵੇਂ ਗੇੜ ਦੇ ਵਿੱਚ ਹੀ ਅਜਿਹੀਆਂ ਖਬਰਾਂ ਸੁਣਨ ਨੂੰ ਕਿਉਂ ਮਿਲ ਰਹੀਆਂ ਨੇ? ਲੋਕ ਅਜਿਹੀਆਂ ਸ਼ਿਕਾਇਤਾਂ ਸੱਤਵੇਂ ਗੇੜ ਦੇ ਵਿੱਚ ਹੀ ਲੈ ਕੇ ਕਿਉਂ ਆ ਰਹੇ ਆ, ਜਿੱਥੇ ਚੋਣ ਹੋਰ ਕੁਝ ਘੰਟਿਆਂ ਤੱਕ ਮੁਕੰਮਲ ਹੋ ਜਾਣੀ ਹੈ, ਉਮੀਦਵਾਰਾਂ ਦੀ ਕਿਸਮਤ ਜਿਹੜੀ ਹੈ ਉਹ ਈ ਵੀ ਐਮ ਮਸ਼ੀਨ ਦੇ ਵਿੱਚ ਕੈਦ ਹੋ ਜਾਣੀ ਹੈ ਤੇ ਚਾਰ ਤਰੀਕ ਨੂੰ ਉਹ ਤਿਲਿਸਮ ਜਿਹੜਾ ਉਹ ਚਿਰਾਗ ਜਿਹੜਾ ਉਹ ਖੁੱਲ ਜਾਣਾ ਤੇ ਪਤਾ ਲੱਗ ਜਾਣਾ ਹੈ ਵੀ ਕਿਹੜਾ ਉਮੀਦਵਾਰ ਜੇਤੂ ਹੈ ਤੇ ਕਿਹੜਾ ਚੋਣ ਹਾਰ ਗਿਆ। ਇਹ ਸਭ ਦੇ ਵਿੱਚ ਇਹ ਸੱਤਵਾਂ ਗੇੜ ਜਿਹੜਾ ਹੈ ਇਸ ਵੇਲੇ ਬੜਾ ਇੰਪੋਰਟੈਂਟ ਬਣਿਆ ਹੋਇਆ ਪੂਰੇ ਲੋਕਤੰਤਰ ਵਾਸਤੇ, ਪੂਰੇ ਭਾਰਤ ਦੇਸ਼ ਵਾਸਤੇ। ਅਖੀਰਲੇ ਗੇੜ ਦੀਆਂ ਚੋਣਾਂ ਨੇ, ਸਤਵੰਜਾ ਸੀਟਾਂ ਦੇ ਉੱਤੇ ਜਿਹੜੀ ਹੈ ਚੋਣ ਹੋ ਰਹੀ ਹੈ। ਪੰਜਾਬ ਹੈ, ਹਿਮਾਚਲ ਹੈ, ਪੱਛਮੀ ਬੰਗਾਲ ਦੀਆਂ ਸੀਟਾਂ ਨੇ, ਯੂਪੀ ਦੀਆਂ ਸੀਟਾਂ ਨੇ। ਇਹ ਸਭ ਦੇ ਵਿੱਚ ਇਦਾਂ ਦੇ ਜਿਹੜੇ ਭਰਮਾਉਣ ਵਾਲੇ, ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਰਾਦਰ ਇਹ ਜਿਹੜੇ ਫੋਨ ਕਾਲਸ ਨੇ, ਇਹਦੇ ਪਿੱਛੇ ਦੀ ਮਨਸ਼ਾ ਜਾਣਨੀ ਬਹੁਤ ਜ਼ਰੂਰੀ ਹੈ। ਕੌਣ ਹੈ ਇਹਦੇ ਪਿੱਛੇ ਜਿਹੜਾ ਸਾਡੇ ਦੇਸ਼ ਦੀ ਡੈਮੋਕ੍ਰੇਸੀ ਨੂੰ ਖਰਾਬ ਕਰਨਾ ਚਾਹੁੰਦਾ? ਉਹ ਕੌਣ ਸ਼ਖਸ ਹੈ ਕਿ ਚੋਣ ਜਾਬਤਾ ਜਿਹੜਾ ਲੱਗਿਆ ਹੋਇਆ, ਚੋਣ ਪ੍ਰਚਾਰ ਅਫੀਸ਼ੀਅਲੀ ਬੰਦ ਹੋ ਚੁੱਕਾ ਤੇ ਇਹ ਮੋਬਾਈਲ ਕਾਲਸ ਜਿਹੜੀਆਂ ਨੇ ਇਹ ਲਗਾਤਾਰ ਲੋਕਾਂ ਨੂੰ ਆ ਰਹੀਆਂ ਨੇ ਤੇ ਲੋਕ ਖੁਦ ਹੈਰਾਨ ਹੋ ਰਹੇ ਨੇ। ਹਾਲਾਂਕਿ ਜਿਹੜੇ ਜਾਗਰੂਕ ਲੋਕ ਨੇ ਉਹ ਤਾਂ ਸਮਝਦੇ ਨੇ ਕਿ ਯਾਰ ਆਨਲਾਈਨ ਵੀ ਇਦਾਂ ਹੀ ਠੱਗੀ ਵੱਜਦੀ ਆ ਵੀ ਆ ਤੁਸੀਂ ਆਪਣਾ ਪਿੰਨ ਦੱਸਿਓ, ਤੁਹਾਨੂੰ ਇੱਕ ਕੋਡ ਭੇਜਿਆ, ਆਹ ਦੱਸਿਓ ਤੇ ਬੈਂਕ ਖਾਤੇ ਖਾਲੀ ਹੋ ਜਾਂਦੇ ਆ। ਪਰ ਇਸ ਕਾਲ ਦੇ ਵਿੱਚ ਤਾਂ ਕੋਈ ਅਜਿਹੀ ਗੱਲ ਹੀ ਨਹੀਂ। ਫੋਨ ਦਾ ਰਿਸੀਵਰ ਔਨ ਕਰੋਗੇ, ਬਟਨ ਨੱਪੋਗੇ, ਕੰਨ ਨੂੰ ਲਾਓਗੇ ਤਾਂ ਅਗਲੇ ਪਾਸਿਓਂ ਬੰਦਾ ਜਿਹੜਾ ਉਹ ਬੋਲਣ ਲੱਗ ਪਏਗਾ ਵੀ ਮੈਂ ਸਮਰਥਨ ਪਿੱਛੇ ਖਿੱਚ ਲਿਆ ਜਾਂ ਤੁਸੀਂ ਇਹਨੂੰ ਵੋਟ ਨਾ ਕਰਿਓ, ਇਹਨੂੰ ਵੋਟ ਕਰਿਓ। ਸੋ ਇਹ ਕਿਤੇ ਨਾ ਕਿਤੇ ਟੈਕਨੋਲੋਜੀ ਦਾ ਜਿਹੜਾ ਮਿਸਯੂਜ਼ ਹੈ ਉਹ ਇਹਨਾਂ ਚੋਣਾਂ ਦੇ ਵਿੱਚ ਹੋ ਰਿਹਾ।
Subscribe to One India channel and never miss an update.